ਨੇ ਕਿ ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ 4-5 ਝੂਠ ਨੇ 29 ਮੋਬਾਈਲ 141 ਕਰੋੜ 540 ਕਰੋੜ 1000 ਏਕੜ ਇੱਕੋ ਕਪੂਰਥਲੇ ਜਿਹੜਾ ਫੋਰਜ ਡਾਕੂਮੈਂਟ ਹੈ ਜਿਹੜਾ ਮੈਂ ਉਦੋਂ ਵੀ ਦੱਸਿਆ ਸੀ 25% ਦਾ ਸ਼ੇਅਰ ਜਿਹੜਾ ਗਨੀਵ ਕੌਰ ਜੀ ਦਾ ਦੱਸਿਆ ਸੀ ਮੈਂ ਉਦੋਂ ਵੀ ਕਿਹਾ ਸੀ ਕਿ ਇੱਕ ਫੋਰਜਡ ਡਾਕੂਮੈਂਟ ਹੈ ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ सस्पेंड ਚੱਲ ਰਹੇ ਨੇ ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ ਹੁਣ ਉਹ ਡਾਕੂਮੈਂਟ ਸੋ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾਕਰਤਾ ਧਰਤਾ ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ 10 ਦਿਨ ਤੱਕ ਮੀਡੀਆ ਚ ਫਲਾਇਆ ਇਹਦੇ ਸਬੂਤ ਹੁਣ ਆਕੇ ਪ੍ਰੈਸ ਕਾਨਫਰੰਸ ਚ ਦਿਖਾਓ ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ ਸਾਢੇ 3 ਸਾਲ ਹੋ ਗਏ ਕਿ ਝੂਠ ਕਿਹੜਾ ਵੱਧ ਬੋਲੂ ਕੇਜਰੀਵਾਲ ਬੋਲਣਗੇ ਭਗਵੰਤ ਮਾਨ ਸਾਹਿਬ ਬੋਲਣਗੇ ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਹੌਨ ਰਿਕਾਰਡ ਗਈਆਂ ਗਈਆਂ ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ ਨਹੀਂ ਅੱਜ ਲਿੰਦੇ ਨਾ ਪੁਲਿਸ ਕਸਟਡੀ ਅੱਜ ਕਹਿੰਦੇ ਨਾ ਕਿ ਜੀ ਇਸ ਦਾ ਹੋਰ ਪੁੱਛਗਿੱਛ ਕਰਨੀ ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫਲਾ ਚੁੱਕੀ ਸੀ ਸਰਕਾਰ ਨੂੰ ਉਹ ਸਮਿਟਣਾ ਔਖਾ ਹੋ ਰਿਹਾ ਸੀ ਇਹ ਕੇਸਾਂ 'ਚ ਲੱਭਿਆ ਕੱਖ ਨਹੀਂ ਡਰੱਗ ਚ ਡਰੱਗ ਹੈ ਨਹੀਂ ਡਿਸਪਰਪੋਰਸ਼ਨੇਟ ਚ ਐਸੈਟ ਹੈ ਨਹੀਂ ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਕਿ ਕਦੇ ਹੋ ਨਹੀਂ ਸਕਦੀ ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਨਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ 10 ਦਿਨਾਂ ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ ਸਰਕਾਰ ਦੇ ਮੰਤਰੀਆਂ ਨੇ ਉਠਾਏ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ ਇਹ ਨੋਟ ਕਰ ਲੈਣੇ ਨੇ ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ ਦੇਖੋ ਸਾਰਾ ਮੀਡੀਆ ਨਹੀਂ ਇਦਾਂ ਦਾ ਹੁੰਦਾ ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ ਮੀਡੀਆ ਨੇ ਸੱਚ ਦੀ ਆਵਾਜ਼ بلند ਕੀਤੀ ਹੈ ਪਰ ਇੱਕ ਦੋ ادارے ਐਸਐਸ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੇਫੇਮੇਸ਼ਨ ਕਰਾਂਗੇ ਕਿਉਂਕਿ ਬਿਲਕੁਲ ਕਲੀਅਰ ਹੈ ਨਾ 29 ਮੋਬਾਈਲ ਨਾ 141 ਕਰੋੜ ਨਾ 540 ਕਰੋੜ ਨਾ ਹਜ਼ਾਰ ਏਕੜ ਨਾ ਜਿਹੜੀ ਕਪੂਰਥਲੇ ਵਾਲੀ ਜ਼ਮੀਨ ਹੈ ਸਰਕਾਰ ਕੋਲੇ ਇਹਦਾ ਇੱਕ ਸਬੂਤ ਵੀ ਨਹੀਂ ਹੈ ਕਿਉਂਕਿ ਇਹ ਚੀਜ਼ਾਂ ਸਰਕਾਰ ਔਨ ਰਿਕਾਰਡ ਝੂਠ ਬੋਲ ਕੇ ਗਈ ਹੈ ਤੇ ਜਿਹੜੀ ਹੁਣ ਸਰਕਾਰ ਦੀ ਜਵਾਬ ਦੇ ਲੀਗਲੀ ਅਸੀਂ ਤੈਅ ਕਰਨ ਕਿ ਜੋ ਜੋ ਸਰਕਾਰ ਨੇ ਕਿਹਾ ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ 4-5 ਝੂਠ ਨੇ 29 ਮੋਬਾਈਲ 141 ਕਰੋੜ 540 ਕਰੋੜ 1000 ਏਕੜ ਇੱਕੋ ਕਪੂਰਥਲੇ ਜਿਹੜਾ ਫੋਰਜ ਡਾਕੂਮੈਂਟ ਹੈ ਜਿਹੜਾ ਮੈਂ ਉਦੋਂ ਵੀ ਦੱਸਿਆ ਸੀ 25% ਦਾ ਸ਼ੇਅਰ ਜਿਹੜਾ ਗਨੀਵ ਕੌਰ ਜੀ ਦਾ ਦੱਸਿਆ ਸੀ ਮੈਂ ਉਦੋਂ ਵੀ ਕਿਹਾ ਸੀ ਕਿ ਇੱਕ ਫੋਰਜਡ ਡਾਕੂਮੈਂਟ ਹੈ ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ ਸਸਪੈਂਡ ਚੱਲ ਰਹੇ ਨੇ ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ ਹੁਣ ਉਹ ਡਾਕੂਮੈਂਟ ਸੋ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾਕਰਤਾ ਧਰਤਾ ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ 10 ਦਿਨ ਤੱਕ ਮੀਡੀਆ 'ਚ ਫਲਾਇਆ ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ ਸਾਢੇ 3 ਸਾਲ ਹੋ ਗਏ ਕਿ ਝੂਠ ਕਿਹੜਾ ਵੱਧ ਬੋਲੂ ਕੇਜਰੀਵਾਲ ਬੋਲਣਗੇ ਭਗਵੰਤ ਸਿੰਘ ਸਾਬ ਬੋਲਣਗੇ ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਹੁਣ ਰਿਕਾਰਡ ਗਈਆਂ ਗਈਆਂ ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ ਅੱਜ ਕਹਿੰਦੇ ਨਾ ਕਿ ਜੀ ਇਸ ਦਾ ਹੋਰ ਪੁੱਛਗਿੱਛ ਕਰਨੀ ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫਲਾ ਚੁੱਕੀ ਸੀ ਸਰਕਾਰ ਨੂੰ ਉਹ ਸਮਿਟਣਾ ਔਖਾ ਹੋ ਰਿਹਾ ਸੀ ਇਹ ਕੇਸਾਂ 'ਚ ਲੱਭਿਆ ਕੱਖ ਨਹੀਂ ਡਰੱਗ 'ਚ ਡਰੱਗ ਹੈ ਨਹੀਂ ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਕਿ ਕਦੇ ਹੋ ਨਹੀਂ ਸਕਦੀ ਸੋ ਮੈਂ ਅੱਜ ਜ਼ਿੰਮੇਵਾਰ মিডিਆ ਨੂੰ ਇਹ ਗੱਲ ਕਹਿਣੀ ਚਾਹੁੰਨਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ 10 ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ ਸਰਕਾਰ ਦੇ ਮੰਤਰੀਆਂ ਨੇ ਉਠਾਏ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ ਇਹ ਨੋਟ ਕਰ ਲੈਣੇ ਨੇ ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ ਦੇਖੋ ਸਾਰਾ মিডিਆ ਨਹੀਂ ਇਦਾਂ ਦਾ ਹੁੰਦਾ মিডিਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ মিডিਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ ਪਰ ਇੱਕ ਦੋ ادارے ਐਸਐਸ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੇਫੇਮੇਸ਼ਨ ਕਰਾਂਗੇ ਕਿਉਂਕਿ ਬਿਲਕੁਲ ਕਲੀਅਰ ਹੈ ਨਾ 29 ਮੋਬਾਈਲ ਨਾ 141 ਕਰੋੜ ਨਾ 540 ਕਰੋੜ ਨਾ ਹਜ਼ਾਰ ਏਕੜ ਨਾ ਜਿਹੜੀ ਕਪੂਰਥਲੇ ਵਾਲੀ ਜ਼ਮੀਨ ਹੈ ਸਰਕਾਰ ਕੋਲੇ ਇਹਦਾ ਇੱਕ ਸਬੂਤ ਵੀ ਨਹੀਂ ਹੈ ਕਿਉਂਕਿ ਇਹ ਚੀਜ਼ਾਂ ਸਰਕਾਰ ਔਨ ਰਿਕਾਰਡ ਝੂਠ ਬੋਲ ਕੇ ਗਈ ਹੈ ਤੇ ਜਿਹੜੀ ਹੁਣ ਸਰਕਾਰ ਦੀ ਜਵਾਬ ਦੇ ਲੀਗਲੀ ਅਸੀਂ ਤੈਅ ਕਰਾਂਗੇ